ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਮਨਜੀਤ ਸਿੰਘ ਜੀ, ਪਿੰਡ ਸੁਖਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਭਗਤਾ ਭਾਈ ਜੀ, ਬਾਜਾਖਾਨਾ ਬਰਗਾੜੀ।
ਮੋਬਾਈਲ ਨੰਬਰ ਬੋਲ।
99688 ਜੀ 18021।
ਠੀਕ ਆ ਬਾਈ। ਕਿਹੜਾ ਸੂਆ ਸੂਈ ਆ ਵੈੜ?
ਪਹਿਲਾ ਸੂਆ ਵੱਛੀ ਬਾਈ ਯਾਰ।
ਕਦੋਂ?
ਚਾਰ ਦੰਦ ਆ ਮੂਹਰੋਂ, ਪਰਸੋਂ ਸੂਈ ਆ।
ਚਾਰ ਦੰਦ, ਪਹਿਲਾ ਸੂਆ।
ਹਾਂਜੀ।
ਬੱਚਾ ਕੀ ਦੇਤਾ ਨੇ?
ਵੱਛਾ ਬਾਈ ਮਗਰ 10-11 ਕਿਲੋ ਬੌਲੀ ਆ ਬਾਈ ਚੋਣ ਦੀ ਹੁਣ।
ਵੱਛਾ ਦੇਤਾ ਬਾਈ। ਓਕੇ ਬਾਈ, ਫੇਸ ਫੂਸ ਬੜਾ ਪਿਆਰਾ ਹਨਾ?
ਹਾਂਜੀ ਬਾਈ, ਹਾਂ।
ਥੋੜੀ ਥੋੜੀ ਜਰਸੀ ਚ ਨਹੀਂ ਪੈਂਦੀ?
ਹਾਂ, ਥੋੜੀ ਜਰਸੀ ਕ੍ਰੋਸ ਆ ਬਾਈ।
ਫੇਸ ਫੂਸ ਬੜਾ ਪਿਆਰਾ, ਫੈਂਟ ਫੁੱਲ ਹੋਊਗਾ ਨਾ?
ਹਾਂ ਬਾਈ, ਹਾਂ।
ਗਰਮੀ ਗੁਰਮੀ ਘੱਟ ਮੰਨੂ। ਥਣ ਦੇਖੋ, ਇੱਕ ਨੰਬਰ ਥਣ, ਪੂਰੀ ਵਿੱਥੀ ਦੇ ਥਣ, ਕੱਲਾ ਕੱਲਾ ਥਣ। ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਫਿੱਟ ਫਿੱਟ ਲੇਵਾ ਹਨਾ?
ਹਾਂ ਬਾਈ, ਫਿਕਸ ਲੇਵੇ ਦੀ ਆਪਾਂ ਫੌਜੀ
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ ਬਾਈ। ਬਰੀਡ ਇੱਕ ਨੰਬਰ ਆ, ਕੱਦ ਚੰਗਾ, ਚਮਕ ਚੰਗੀ ਆ, ਥਣ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਬਾਈ ਯਾਰ ਜਮਾਂ।
ਠੀਕ ਆ ਬਾਈ, ਤੋਰਾ
ਬੱਚਾ ਲਾਓ ਨਾ ਲਾਓ ਕੋਈ ਚੱਕਰ ਨਹੀਂ ਹੈ।
ਠੀਕ ਆ ਬਾਈ, ਤੋਰਾ ਤੂਰਾ ਵੀ ਇੱਕ ਨੰਬਰ ਆ ਕਿ ਨਹੀਂ?
ਹਾਂ ਹਾਂ ਬਾਈ, ਕੋਈ ਚੱਕਰ ਹੀ ਨਹੀਂ ਯਾਰ।
ਠੀਕ ਆ। ਕੀ ਮੁੱਲ ਆ ਵੀਰੇ ਜਾਇਜ਼?
ਜਮਾਂ ਲੈਣ ਦੇਣ ਵਾਲਾ ਮੁੱਲ ਬਾਈ 60,000 ਦੀ ਵੱਛੀ ਦੇਣੀ ਹੈ ਬਾਈ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 60,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਣ ਤਾਣ ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਹਾਂ ਬਾਈ, ਹੋ
ਮੁੱਲ ਖੈਰ ਬਾਈ ਨੇ ਜਾਇਜ਼ ਹੀ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਕਿਉਂ ਵੈੜ ਚੰਗੀ ਆ, ਦੰਦਾਂ 'ਚ ਵੈੜ ਆ, ਪਹਿਲਾ ਸੂਆ ਵੈੜ, ਅੰਗ ਸੂਈ ਸਵਾਈ।
ਬੱਚਾ ਲਾਓ ਨਾ ਲਾਓ ਬਾਈ ਯਾਰ, ਕੋਈ ਚੱਕਰ ਨਹੀਂ ਯਾਰ।
ਠੀਕ ਆ ਬਾਈ, ਜਿਵੇਂ ਮਰਜ਼ੀ ਲੈ ਨਿਆਣਾ ਪਾ ਤੇ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਓਕੇ, ਇੰਨੀ ਠੰਡੀ ਆ ਹੈ?
ਭਾਵੇਂ ਬਿਨਾਂ ਨਿਆਣੇ ਤੋਂ ਬੈਠ ਰਿਹਾ, ਕੋਈ ਗੱਲ ਨਹੀਂ। ਹਾਂ ਬਈ ਯਾਰ।
ਠੀਕ ਆ।
ਆਪਾਂ ਗਰਮ ਪਸ਼ੂ ਲੈਂਦੇ ਹੀ ਨਹੀਂ ਬਾਈ ਯਾਰ।
ਓਕੇ, ਲੇਵਾ ਲੂਵਾ ਬਾਈ ਬਾਹਲਾ ਚੰਗਾ ਹਨਾ, ਤੇ ਚਵਾਈ ਚੈੱਕ ਕਰ ਲਓ।
ਮੋਟਾ ਮੋਟਾ ਚੋਣ ਆ ਬਾਈ ਯਾਰ।
ਚੋਣ ਬਾਹਲਾ ਚੰਗਾ ਹਨਾ ਬਾਈ, ਮੋਟਾ ਮੋਟਾ ਚੋਣ ਆ, ਗੁੱਤੀਆਂ ਪੱਟਣ ਵਾਲਾ ਕੰਮ ਆ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਗੰਨੇ ਵਰਗੀ ਚਵਾਈ ਆ।
ਹਾਂ ਬਾਈ।
ਨਹੀਂ?
ਹਾਂ ਹਾਂ ਬਾਈ।
ਇੱਕ ਨੰਬਰ ਥਣ ਆ, ਨਾਲੇ ਕੋਈ ਬਾਈ ਨੇ ਪਸਮਾ ਨਹੀਂ ਕਰਾਇਆ, ਵੈਸੇ ਹੀ ਧਾਰਾਂ ਮਾਰੀਆਂ। ਲੈ ਥਣ ਦੇਖੋ, ਮੁੱਲ ਵੀ ਜਮਾਂ ਜਾਇਜ਼ ਆ ਯਾਰ, ਬਾਕੀ ਕੋਈ ਚੱਕਰ ਨਹੀਂ, ਮਾਣ ਤਾਣ ਹੋ ਜਾਊਗਾ ਬਾਈ। ਕਿਸੇ ਵੀਰ ਨੂੰ ਵੈੜ ਪਸੰਦ ਆਵੇ।
ਇਹ ਕਿਸੇ ਤੋਂ ਬਾਈ ਜੋੜੀ ਲਈ ਸੀ ਆਪਾਂ।
ਓਕੇ।
ਇੱਕ ਵੈੜ ਤੁਹਾਡੇ ਆਉਣ ਤੋਂ ਪਹਿਲਾਂ ਵਿਕ ਗਈ, ਬੰਦੇ ਲੈ ਗਏ।
ਓਕੇ।
ਇਹ ਰਹਿ ਗਈ ਆਪਣੇ ਕੋਲ।
ਠੀਕ ਆ ਬਾਈ, ਧੰਨਵਾਦ।